ਸਾਬ ਮਿਹਰੇ ਸਾਡੇ ਵਿੱਚ ਇਹਦਾ ਵੀ ਸਾਡੇ ਵਿੱਚ ਇਹਦਾ ਗਲਤ ਮਾਰਿਆ ਗਿਆ ਸਾਡਾ ਬੱਚਾ ਸਾਡਾ ਬੱਚਾ ਮਾਰ ਮਾਰਨਾ ਨਾ ਨੀਤੀ ਉਹਨੂੰ ਉਹਨੂੰ ਸਜ਼ਾ ਬੰਦ ਹੀ ਸਜ਼ਾ ਦੇ ਦਿੰਦੇ ਠੀਕ ਆ ਵੀ ਸਾਡੇ ਬੱਚੇ ਨੂੰ ਉਹ ਕਹਿੰਦੇ ਨੇ ਅਸੀਂ ਉਹਨਾਂ ਦੀ ਮੰਨ ਲੈਨੇ ਆ ਵੀ ਗਲਤੀ ਕਰ ਗਿਆ ਜੇ ਉਹ ਬੱਚਾ ਗਲਤੀ ਕਰ ਗਿਆ ਉਹਨੂੰ ਗਲਤੀ ਦੀ ਸਜ਼ਾ ਮਿਲਦੀ ਉਹਨੂੰ ਇਹ ਥੋੜਾ ਵੀ ਗਲਤੀ ਤਾਂ ਕਰੀ ਐਨੀ ਕੁ ਸਜ਼ਾ ਮਿਲੇ ਇੱਕ ਡੀ ਇਹ ਕੋਈ ਕਾਨੂੰਨ ਹੈ ਰਲਦਾਰ ਸਾਹਿਬ ਕਦੀ ਉੱਤਰ ਬੁਣਿਆ ਨੇ ਓਏ ਤਾਂ ਹੀ ਬੰਦੇ ਹੁੰਦੇ ਆ ਤੇ ਮੇਰੀ ਮੇਰੀ ਕਰਦੇ ਇਸ ਜੱਗ ਉਤੋਂ ਤੁਰ ਜਾਂਦੇ ਆ ਬੜਾ ਕੁਝ ਇਕੱਠਾ ਕਰਦੇ ਆ ਆਪਣੇ ਪੁੱਤਰਾਂ ਦੇ ਲਈ ਆਪਣੇ ਧੀਆਂ ਦੇ ਲਈ ਜਾਇਦਾਦਾਂ ਇਕੱਠੀਆਂ ਕਰਦੇ ਆ ਰੁਪਈਆ ਇਕੱਠਾ ਕਰਦੇ ਆ ਠੱਗੀਆਂ ਮਾਰਦੇ ਆ ਇਧਰੋਂ ਭਾਇਦੇ ਆ ਉਧਰੋਂ ਭਾਇਦੇ ਆ ਜਾਨੀ ਕਿ ਉਹਨਾਂ ਨੂੰ ਚੈਨ ਨਹੀਂ ਆਉਂਦਾ ਚਾਹੇ ਉਹਨਾਂ ਦੀ ਲੱਖ ਲੱਖ ਤਨਖਾਹ ਕਿਉਂ ਨਾ ਹੋਵੇ ਨਾ ਉਹ ਰਿਸ਼ਵਤ ਲੈਣ ਤੋਂ ਡਰਦੇ ਆ ਨਾ ਲੋਕਾਂ ਦਾ ਖੂਨ ਚੂਸ ਕੇ ਜਿਹੜਾ ਉਹਨਾਂ ਨੂੰ ਸਕੂਨ ਆਉਂਦਾਗਾ ਤੇ ਫਿਰ ਉਹ ਕੀ ਕਰਦੇ ਆ ਜਿਨ੍ਹਾਂ ਦੇ ਲਈ ਬੰਦਾ ਪਾਪ ਕਮਾਉਂਦਾ ਕਈ ਵਾਰੀ ਆਪਾਂ ਦੇਖਿਆਗਾ ਕਿ ਉਹਨਾਂ ਦੇ ਪੁੱਤ ਧੀ ਵੀ ਉਹਨਾਂ ਦਾ ਜਿਹੜਾ ਸਾਥ ਸਾਡ ਜਾਂਦੇ ਆ ਕਿਉਂਕਿ ਅਸੀਂ ਬਹੁਤ ਦੇਖਿਆ ਕਿ ਜਿਨ੍ਹਾਂ ਨੇ ਨਿਰਦੋਸ਼ ਨੌਜਵਾਨਾਂ ਨੂੰ ਮਾਰਿਆ ਝੂਠੇ ਮੁਕਾਬਲਿਆਂ ਦੇ ਵਿੱਚ ਖਾਸ ਕਰਕੇ ਪੁਲਿਸ ਵਾਲਿਆਂ ਨੇ ਆਕਰ ਦੇ ਵਿੱਚ ਉਹਨਾਂ ਦੇ ਧੀਆ ਪੁੱਤ ਵੀ ਉਹਨਾਂ ਉਤੋਂ ਮੂੰਹ ਮੋੜ ਲੈਂਦੇ ਆ ਕਿਉਂਕਿ ਜ਼ਾਲਮ ਬੰਦਾ ਹਮੇਸ਼ਾ ਜਦੋਂ ਉਹਦਾ ਖੂਨ ਲੱਗਿਆ ਹੋਵੇ ਮੂੰਹ ਨੂੰ ਤੇ ਉਹ ਆਪਣੀਆਂ ਚੰਮ ਦੇ ਚਲਾਉਣਾ ਚਾਹਦਾ ਹੁੰਦਾ ਬੁੱਢੀ ਹੋਰੇ ਵੀ ਪਰ ਉਸ ਟਾਈਮ ਉਹਦੇ ਬੱਚੇ ਉਤੋਂ ਦੂਰ ਹੋ ਜਾਂਦੇ ਆ ਉਹਨੂੰ ਛੱਡ ਕੇ ਇੱਥੇ ਪੰਜਾਬ ਦੀ ਧਰਤੀ ਉੱਤੇ ਬਾਹਰ ਕਿਤੇ ਕੈਨੇਡਾ ਅਮਰੀਕਾ ਜਾਂ ਆਸਟ੍ਰੇਲੀਆ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਆ ਸੈੱਟ ਹੋ ਜਾਂਦੇ ਆ ਤੇ ਇੱਥੇ ਉਹ ਰੁਲਦਾ ਰੁਲਦਾ ਜਾਨੀ ਕਿ ਧੱਕੇ ਖਾ ਖਾ ਕੇ ਬੰਦਾ ਉਹ ਮਰਦਾ ਹੈਗਾ ਐ ਜਿਹੇ ਬਹੁਤ ਸਾਰੀਆਂ ਆਧਾਰਨਾ ਨੇ ਤੇ ਗੱਲ ਕਰਦੇ ਆਪਾਂ ਭਾਈ ਜਸਪ੍ਰੀਤ ਸਿੰਘ ਜਿਹੜਾ ਕਿ 13 ਮਾਰਚ ਦੀ ਸਾਮ ਨੂੰ ਆਪਾਂ ਕਹਿ ਲਈਏ ਕਿ ਅਨਕਾਉਂਟਰ ਕਰਦੀ ਆ ਪੁਲਸਾ ਇੱਕ ਝੂਠਾ ਪੁਲਿਸ ਮੁਕਾਬਲਾ ਬਣਾਇਆ ਜਾਂਦਾ ਉਹ ਤੁਹਾਨੂੰ ਸਾਰਾ ਪਹਿਲਾਂ ਮੈਂ ਦੱਸ ਹਟਿਆਂਗਾ ਤੇ ਕੱਲ ਨੂੰ ਉਹਦੇ ਮਾਹਬਾਬ ਨਾਲ ਵੀ ਗੱਲਬਾਤ ਤੁਹਾਨੂੰ ਸੁਣਾਵਾਂਗੇ ਤੁਸੀਂ ਉਹ ਵੀਡੀਓ ਵੀ ਜਰੂਰ ਸੁਣਨੀ ਆ ਹੁਣ ਆਖਰ ਹੋਇਆ ਕੀ ਆ ਹੁਣ ਕਿੱਥੇ ਉੱਡੇ ਆ ਉਹ ਚਾਰ ਇਨਸਪੈਕਟਰ ਜਿਹੜੇ ਕਿ ਕਦੇ ਕਰਨ ਵਾਲਾ ਬਾਠ ਨੂੰ ਕੁੱਟਦੇ ਆ ਕਦੇ ਉਹਦੇ ਪੁੱਤ ਨੂੰ ਕੁੱਟਦੇ ਆ ਤੇ ਕਿਦੇ ਉਹਨਾਂ ਦਾ ਹੰਕਾਰ ਐਨਾ ਸਿਰ ਚੜ ਉੱਤੇ ਬੋਲਦਾਗਾ ਕਿ ਅਸੀਂ ਜਸਪ੍ਰੀਤ ਸਿੰਘ ਦਾ ਅਨਕਾਊਂਟਰ ਕੀਤਾ ਕਿ ਕਦੇ ਤੇਰਾ ਨਾ ਹੋ ਜਾਵੇ ਐਜੇ ਸ਼ਬਦ ਬੋਲਦੇ ਆ ਕਿਉਂਕਿ ਫਤੂਰ ਚੜਿਆ ਹੋਇਆ ਸੀ ਨਸੇ ਦਾ ਨਸਾ ਵੀ ਕਈ ਪ੍ਰਕਾਰ ਦਾ ਹੁੰਦਾ ਉਹਨਾਂ ਨੇ ਸਾਰੇ ਨਸੇ ਕੀਤੇ ਹੋਏ ਸੀ ਉਹਨਾਂ ਨੇ ਸ਼ਰਾਬ ਦਾ ਨਸਾ ਵੀ ਕੀਤਾ ਸੀ ਉਹਨਾਂ ਦਾ ਨਸਾ ਜਿਹੜਾ ਵਰਦੀ ਦਾ ਵੀ ਸੀ ਤੇ ਉਹਨਾਂ ਦੇ ਨਸਾ ਜਿਹੜਾ 10-10 ਲੱਖ ਦਾ ਵੀ ਸੀ ਬੇਕਸੂਰ ਨੌਜਵਾਨ ਚੁੱਕ ਕੇ ਕੋ-ਕੋ ਕੇ ਮਾਰ ਦਿੱਤਾ ਤਾਰਸਨਿਕ ਖਾਦਾ ਜਰਾ ਤੇ ਪਹਿਲਾ ਮੈਂ ਉਸ ਜਸਪ੍ਰੀਤ ਸਿੰਘ ਦੇ ਦਾਦੇ ਜੇ ਤੁਹਾਨੂੰ ਮੈਂ ਥੋੜੀਆਂ ਵੀਡੀਓ ਸੁਣਾਉਣਾ ਹੈ ਤੇ ਤੁਹਾਡਾ ਮਾਣਾ ਆਪੇ ਪਤਾ ਲੱਗ ਜਾਊਗਾ ਕਿ ਤੁਸੀਂ ਉਸ ਪਰਿਵਾਰ ਨੂੰ ਸਾਰੇ ਨੂੰ ਮਾਰ ਚਲਦੇ ਹੋ ਇਕੱਲਾ ਜਸਪ੍ਰੀਤ ਨਹੀਂ ਮੈਂ ਇੱਥੇ ਕਹੂੰਗਾ ਮਾਫ ਕਰਨਾ ਜੇ ਕਿਸੇ ਨੂੰ ਦੁੱਖ ਲੱਗੇ ਮੈਂ ਕਹਿੰਦਾ ਕੱਲਾ ਜਸਪ੍ਰੀਤ ਨਹੀਂ ਮਾਰਿਆ ਉਹਦਾ ਸਾਰਾ ਪਰਿਵਾਰ ਮਾਰ ਦਿੱਤਾ ਤੁਸੀਂ ਜ਼ਾਲਮੋਂ ਉਹਦਾ ਦਾਦਾ ਜਿਹਨੇ ਗੋਦੀ ਛੋਟਾ ਹੁੰਦਾ ਚੱਕ ਚੱਕ ਖੜਾਇਆ ਲਾੜ ਲੜਾਏ ਉਹਦੇ ਮਾਂ ਬਾਪ ਨੇ ਲਾੜ ਲੜਾਏ ਕੱਲਾ ਇਕਲੌਤਾ ਪੁੱਤਰ ਬੜੀਆਂ ਆਸਾਂ ਤੇ ਉਮੀਦਾਂ ਸੀ ਕਿਉਂਕਿ ਇੱਕ ਤਾਂ ਲਾਜ ਹੁੰਦੀ ਆ ਕਿ ਆਪਾਂ ਦੇਖਦੇ ਆ ਕਿ ਚਿੱਟੇ ਦੇ ਵਿੱਚ ਗਲਤਾਨ ਹੋਏ ਰਹਿੰਦੇ ਆ ਤੇ ਉਹਨਾਂ ਦਾ ਮਾਂ ਬਾਪ ਉਹ ਵੀ ਨਹੀਂ ਵੇਸਾ ਕੋ ਉਹਨਾਂ ਨੂੰ ਕਿੰਨਾ ਮਰਦੀ ਦੁਖੀ ਕਰਦਾ ਹੋਵੇ ਪੁੱਤ ਤੇ ਉਹ ਪੁੱਤਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਮਰ ਜਾਓ ਪਰ ਜਿਸ ਦਾ ਪੁੱਤ ਹੋਵੇ ਸਿਉਨੇ ਦਾ ਰੁਪਿਆ ਜਿਸ ਦਾ ਪੁੱਤ ਦੀ ਹਾਮੀ ਭਰਦਾ ਹੋਵੇ ਸਾਰਾ ਪਿੰਡਾ ਜਿਸ ਦਾ ਪੁੱਤ ਹੋਵੇ ਲਾਇਕ ਦਾ ਤੇ ਨਿਤਨੇਮੀ ਹੋਵੇ ਤੇ ਅੰਬਰਧਾਰੀ ਹੋਵੇ ਤੇ ਜਿਹਦਾ ਆਪਾਂ ਇਹ ਕਹਿ ਲਈਏ ਕਿ ਘਰ ਹੀ ਸਾਰਾ ਸਵਰਗ ਹੋਵੇ ਤੇ ਉਹ ਘਰ ਨੂੰ ਜਿਹੜਾ ਅਜ ਨਰਕ ਬਣਾ ਦਿੱਤਾ ਇਹਨਾਂ ਪਾਪੀਆਂ ਨੇ ਦੇਣੇ ਦਾ ਪਹਿਣਗੇ ਲੇਖੇ ਐਥੀ ਭੋਗਣੇ ਪਹਿਣਗੇ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ ਕੀੜੇ ਪੈ ਕੇ ਮਾਰਨਗੇ ਜਿਹੜਾ ਕਿਸੇ ਨਿਰਦੋਸ਼ ਨਹੱਤੇ ਬੰਦੇ ਨੂੰ ਮਾਰਦਾ ਮਾਤਾ ਨੂੰ ਪਹਿਲਾਂ ਵੀ ਕਿਹਾ ਸੀ ਕਿ ਬੱਚਾ ਚੁੱਕਣਾ ਬਹੁਤ ਵੱਡਾ ਗਨਾਹ ਆ ਅੱਜ ਉਹਨਾਂ ਦੇ ਮਾਪੇ ਵੀ ਕਹਿੰਦੇ ਆ ਕਿ ਭਾਈ ਜੇ ਸਾਡੇ ਮੁੰਡੇ ਨੇ ਗਲਤੀ ਕੀਤੀ ਸੀ ਤਾਂ ਉਹਨੂੰ ਉਨੀ ਸਜ਼ਾ ਦੇਣੀ ਸੀ ਕਿ ਉਨੀ ਜਿਹੜੀ ਬੰਦੀ ਸੀ ਸਜ਼ਾ ਪਰ ਇਹ ਬਹੁਤ ਜਿਹੜਾ ਕਿ ਮੈਂ ਕਮੇ ਕਮਾਂ ਕਿ ਜਾਲਮਾਨ ਜਿਹੜਾ ਇੱਕ ਅਤਾ ਕਰ ਦਿੱਤੀ ਆ ਪਹਿਲਾਂ ਮੈਂ ਤੁਹਾਨੂੰ ਉਸ ਪਰਿਵਾਰ ਦੇ ਜਸਪ੍ਰੀਤ ਸਿੰਘ ਦਾਦੇ ਦੇ ਬੋਲ ਸੁਣਾਉਣਾਗਾ ਤੇ ਜਿਹੜਾ ਸੀਨਾ ਪਾੜ ਜਾਂਦੇ ਆ ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ ਸਾਬ ਮਿਹੇ ਸਾਡੇ ਵਿੱਚ ਇਹਦਾ ਵੀ ਸਾਡੇ ਵਿੱਚ ਇਹਦਾ ਗਲਤ ਮਾਰਿਆ ਗਿਆ ਸਾਡਾ ਬੱਚਾ ਸਾਡਾ ਬੱਚਾ ਮਾਰ ਮਾਰਨਾ ਨੀਤੀ ਉਹਨੂੰ ਉਹਨੂੰ ਸਜ਼ਾ ਬਣਦੀ ਸਜ਼ਾ ਦੇ ਦਿੰਦੇ ਠੀਕ ਆ ਵੀ ਸਾਡੇ ਬੱਚੇ ਨੂੰ ਉਹ ਕਹਦੇ ਨਹੀਂ ਅਸੀਂ ਉਹਨਾਂ ਦੀ ਮੰਨ ਲੈਨੇ ਆ ਵੀ ਗਲਤੀ ਕਰ ਗਿਆ ਜੇ ਉਹ ਬੱਚਾ ਗਲਤੀ ਕਰ ਗਿਆ ਉਹਨੂੰ ਗਲਤੀ ਦੀ ਸਜ਼ਾ ਮਿਲਦੀ ਉਹਨੂੰ ਇਹ ਥੋੜਾ ਵੀ ਗਲਤੀ ਤਾਂ ਕਰੀ ਐ ਇੰਨੇ ਕ ਸਜ਼ਾ ਮਿਲੇ ਕੱਢੀ ਇਹ ਕੋਈ ਕਾਨੂੰਨ ਫਿਰ ਅਲਦਾਰ ਸਾਹਿਬ ਕਦੀ ਉੱਤਰ ਬਣ ਜਾਂਦੇ ਆ ਉਹ ਇੰਨੇ ਇੰਨੇ ਤਨਖਾਣ ਦਿੰਦੇ ਨੇ ਇੰਨੇ ਬੰਦੇ ਰੱਖੇ ਹੋਏ ਨੇ ਫਿਰ ਤਾਂ ਪੁਲਿਸ ਫੜੇ ਫੜ ਕੇ ਅਹੀਂ ਫਰਜ਼ਾਨੂਨ ਸਾਹਿਬ ਮਿਲੇ ਸਾਡੇ ਵਿੱਚ ਤੇਰਾ ਵੀ ਸਾਡੇ ਵਿੱਚ ਇਹਨਾਂ ਗਲਤ ਮਾਰਿਆ ਗਿਆ ਸਾਡਾ ਬੱਚਾ ਸਾਡਾ ਬੱਚਾ ਮਾਰਨ ਮਾਰਨ ਦਾ ਨਿਤੀ ਉਹਨੂੰ ਉਹਨੂੰ ਸਜ਼ਾ ਬਣਦੀ ਸਜ਼ਾ ਦੇ ਦਿੰਦੇ ਠੀਕ ਆ ਵੀ ਸਾਡੇ ਬੱਚੇ ਨੂੰ ਉਹ ਕਹਿੰਦੇ ਨੇ ਅਸੀਂ ਉਹਨਾਂ ਦੀ ਮੰਨ ਲੈਨੇ ਆ ਵੀ ਗਲਤੀ ਕਰ ਗਿਆ ਜੇ ਉਹ ਬੱਚਾ ਗਲਤੀ ਕਰ ਗਿਆ ਉਹਨੂੰ ਗਲਤੀ ਦੀ ਸਜ਼ਾ ਮਿਲਦੀ ਉਹਨੂੰ ਇਹ ਥੋੜਾ ਵੀ ਗਲਤੀ ਤਾਂ ਕਰੀ ਐ ਇੰਨੀ ਕੁ ਸਜ਼ਾ ਮਿਲੇ ਇੱਕ ਢੀ ਇਹ ਕੋਈ ਕਾਨੂੰਨ ਹੈ ਫਿਰ ਅਲਤਾਬ ਸਾਹਿਬ ਕਹਿੰਦੇ 72 ਬਣਿਆ ਨੇ ਉਹ ਇੰਨੇ ਇੰਨੇ ਤਨਖਾਣ ਦਿੰਦੇ ਨੇ ਇੰਨੇ ਬੰਦੇ ਰੱਖੇ ਹੋਏ ਨੇ ਫਿਰ ਤਾਂ ਪੁਲਿਸ ਬੜੇ ਫੜਖੀ ਨਹੀਂ ਭਾਵੇਂ ਸਾਨੂੰ ਇਨਸਾਫ ਜਸਪ੍ਰੀਤ ਸਿੰਘ ਦਾਦਾ ਤੁਸੀਂ ਵੇਖੋ ਕਿ ਜਿਹਦਾ ਪਿਤਾ ਜਿਹਦੀ ਮਾਤਾ ਜਿਹਦਾ ਦਾਦਾ ਇਹਨਾਂ ਢੋਲਾ ਹੋਵੇ ਜਿਹੜਾ ਕਿ ਵਿਚਾਰਾ ਗੱਲ ਕਰਦਾ ਵੀ ਜਿਹੜਾ ਸੰਗ ਦਾ ਹੋਵੇ ਤੇ ਉਹਦਾ ਸਾਊ ਮੁੰਡਾ ਜਿਹੜਾ ਪੁੱਤਾ ਜਿਹੜਾ ਇੱਕੋ ਇੱਕ ਸਹਾਰਾ ਸੀ ਜਿਹੜਾ ਕਿ ਬੁੱਢੇ ਅਮਰੇ ਜਿਹੜਾ ਉਹਨਾਂ ਦੀ ਜਿਹੜਾ ਇੱਕ ਡੰਗੋਰੀ ਬਣਨਾ ਸੀ ਪਰ ਉਹ ਫੁੱਲ ਖੇਡਣ ਤੋਂ ਪਹਿਲਾਂ ਹੀ ਤੁਸੀਂ ਮਰ ਜਾ ਦਿੱਤਾ ਤੇ ਅੱਜ ਉਸ ਦਾ ਪਰਿਵਾਰ ਬੇਸਕ ਨਜੀਰਿਆ ਪਰ ਮੈਂ ਕਹਿਣਾ ਚਲੋ ਇਹ ਹੌਸਲਾ ਵੀ ਉਸ ਪਰਿਵਾਰ ਨੂੰ ਦੇਣਾ ਚਾਹੀਦਾ ਪਰ ਹੁਣ ਕਿਸ ਹੌਸਲੇ ਦੇ ਨਾਲ ਜੀਵੇ ਪਰਿਵਾਰ ਕਿਸ ਹੌਸਲੇ ਦੇ ਨਾਲ ਅੱਗੇ ਵਧੇ ਹੁਣ ਉਹਨਾਂ ਦਾ ਕਿ ਸੀਨਾ ਕਿਵੇਂ ਹੋਊਗਾ ਕਿ ਤੁਸੀਂ ਪਾਪੀਏ ਕਦੇ ਉਹਨਾਂ ਦੇ ਪਰਿਵਾਰ ਦਾ ਹਾਲ ਪੁੱਛ ਕੇ ਦੇਖਿਓ ਕਿ ਤੁਹਾਨੂੰ ਉਹ ਰਾਤ ਨੂੰ ਪੈਂਦੇ ਹੋਏ ਸੌਂਦੇ ਹੋਏ ਉੱਠਦੇ ਹੋਏ ਤੇ ਤੁਹਾਨੂੰ ਉਹਨਾਂ ਦੇ ਮੂੰਹੋਂ ਕੀ ਕੀ ਅਦਾਸਾਂ ਕੀ ਕੀ ਬੋਲ ਨਿਕਲਦੇ ਹੋਣਗੇ ਕਿ ਕੀ ਕੀ ਤੁਹਾਡੇ ਖਿਲਾਫ ਉਦੇ ਮਾਪੇ ਬਿਲਕੁਲ ਦੇ ਹੋਣਗੇ ਕਿ ਪਾਪੀਆਂ ਤੁਸੀਂ ਉਹਨਾਂ ਦਾ ਇੱਕ ਪੁੱਤ ਮਾਰਿਆ ਖਵਰਾ ਤੁਹਾਡੇ ਪੁੱਤਾਂ ਦੇ ਲਈ ਕੀ ਕਿ ਉਹ ਟੋਏ ਪੱਟਣ ਪੱਟ ਕੇ ਜਾਓਗੇ ਤੁਸੀਂ ਆਪਣੇ ਪੁੱਤਾਂ ਦੇ ਖਾਤਰ ਬੜਾ ਦੁੱਖ ਹੁੰਦਾ ਜਦੋਂ ਇਹ ਜਿਹੀਆਂ ਕਹਾਣੀਆਂ ਪੜਦਿਆਂ ਹੈ ਜਾਂ ਸਟੋਰੀਆਂ ਪੜਦਿਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਬੜੀਆਂ ਇਹ ਜੀਆਂ ਸਟੋਰੀਆਂ ਆਧਾਰਨਾ ਕੀਤੀਆਂ ਨੇ ਬੜੀਆਂ ਕਹਾਣੀਆਂ ਕੀਤੀਆਂ ਨੇ ਕਿਉਂਕਿ ਜਿਨ੍ਹਾਂ ਨੇ ਬੰਦੇ ਨੇ ਕੋਈ ਦਰਦ ਨੇੜੋਂ ਦੇਖਿਆ ਹੁੰਦਾ ਸੁਣਿਆ ਹੁੰਦਾ ਜਾਂ ਅੱਕੀ ਹੰਡਾਇਆ ਹੁੰਦਾ ਉਹਨਾਂ ਲੋਕਾਂ ਨੂੰ ਦਰਦ ਦਾ ਪਤਾ ਹੁੰਦਾ ਠੀਕ ਆ ਕਿ ਭਾਈ ਜਿਸ ਤਰ੍ਹਾਂ ਜਸਪ੍ਰੀਤ ਸਿੰਘ ਦੇ ਦਾਦੇ ਨੇ ਕਿਹਾ ਕਿ ਮੰਨ ਲੈਨੇ ਆ ਤੁਹਾਡੇ ਮੁਤਾਬਕ ਜਮੇ ਜਸਪ੍ਰੀਤ ਸਿੰਘ ਦੇ ਦਾਦੇ ਨੇ ਕਿਹਾ ਕਿ ਮੰਨ ਲੈਨੇ ਆ ਤੁਹਾਡੇ ਮੁਤਾਬਕ ਕਿ ਉਸਨੇ ਤੁਹਾਡਾ ਮੁੰਡਾ ਅਗਵਾ ਕਰ ਲਿਆ ਹੋ ਚੱਕ ਲਿਆ ਹੋ ਪਰ ਉਹਦੀ ਸਜ਼ਾ ਇਹ ਨਹੀਂ ਬਣਦੀ ਸੀ ਹੁਣ ਪਰਿਵਾਰ ਤਾਂ ਇਹ ਕਹਿ ਰਿਹਾ ਕਿ ਭਾਈ ਉਹਨਾਂ ਨੂੰ 1:3 ਵਜੇ ਜਿਹੜਾ 1 ਵਜੇ ਪਤਾ ਲੱਗ ਗਿਆ ਸੀ ਉਹਦੇ ਦਾਦੇ ਨੂੰ ਭਵਕੀਰਤ ਦੇ ਨੂੰ ਤੇ ਉਹਨਾਂ ਨੇ ਦੱਸਿਆ ਨਹੀਂ ਜੇ ਉਹ ਦੱਸ ਦਿੰਦੇ ਤਾਂ ਆਪਣੇ ਪੁੱਤ ਦਾ ਨਾਂ ਤਾਂ ਬਚਾ ਕਰ ਦਿੰਦੇ ਬੇਸ਼ੱਕ ਉਹਨੂੰ ਜੋ ਮਰਜ਼ੀ ਸਜ਼ਾ ਦੇ ਦਿੰਦੇ ਹੁਣ ਇਹਦੇ ਪਿੱਛੇ ਕਿਹੜਿਆ ਕਿਹੜਿਆ ਸਾਾਸਾ ਕੰਮ ਕਰਦੀਆਂ ਸੀ ਕੀ ਹੋ ਸਕਦਾ ਕਿਸੇ ਨੇ ਇਹ ਡਰਾਮਾ ਰਹਿਤਿਆ ਹੋਵੇ ਕੀ ਸਕਦਾ ਕਿ ਉਸ ਪਰਿਵਾਰ ਦੀ ਜਿਹੜਾ ਗੁਰਸੇਕ ਪਰਿਵਾਰ ਆ ਕਿਸੇ ਪਾਪੀ ਤੋਂ ਨਾ ਜਰਿਆ ਹੋਵੇ ਕਿ ਪਾਈਏ ਪਰਿਵਾਰ ਤਰਕਤੀ ਕਰ ਗਿਆ ਇਹ ਪਰਿਵਾਰ ਗੁਰੂ ਆਲਾ ਦਾ ਇਹਨਾਂ ਦੇ ਪਰਿਵਾਰ ਨੂੰ ਖਾਤਮ ਕਰੀਏ ਅੱਜ ਕੱਲ ਈਰਖਾ ਵਾਲੇ ਇਸ ਜਾਗੋ ਤੇ ਬਹੁਤ ਜ਼ਿਆਦੇ ਆ ਜਿਨ੍ਹਾਂ ਤੋਂ ਆਪ ਤੋ ਕੁਝ ਨਹੀਂ ਹੁੰਦਾ ਆਪ ਕਰਨ ਜੁਗਰੇ ਨਹੀਂ ਹੁੰਦੇ ਉਹ ਦੂਸਰੇ ਦੀ ਇਸ ਚੜ੍ਹਾਈ ਤੋਂ ਛੱਡਦੇ ਰਹਿੰਦੇ ਆ ਇਹ ਤੁਸੀਂ ਸਿੱਧੂ ਮੂਸੇਵਾਲੇ ਦਾ ਵੀ ਇਹੀ ਹਾਲ ਆ ਕਰਿਆ ਪਾਪੀਆਂ ਨੇ ਕਿ ਇੱਕ ਬੰਦੇ ਦੀ ਚੜਾਈ ਵੇਖੀ ਆ ਕਿ ਬੰਦੇ ਦੀ ਜਿਹੜੀ ਕਿ ਬਾਹ ਬਾ ਬੜੀ ਹੁੰਦੀ ਆ ਇਸ ਕਰਕੇ ਉਹਨਾਂ ਦਾ ਕੱਲਾ ਕਲਾ ਇਕਲੌਤਾ ਪੁੱਤਰ ਉਹ ਵੀ ਜਿਹੜਾ ਗੋਲੀਆਂ ਦੇ ਨਾਲ ਸਾਹਮਣੇ ਜਿਹੜਾ ਕਿ ਭੁੰਨ ਦਿੱਤਾ ਐਥੇ ਮੈਂ ਦੱਸਾਂ ਕਿ ਪੰਜਾਬ ਦੀ ਧਰਤੀ ਉੱਤੇ ਬਿਆਨਤਾ ਦੀ ਸਰਕਾਰ ਨੇ 2 ਲੱਖ ਦੇ ਕਰੀਬ ਮੁੰਡਾ ਸ਼ਹੀਦ ਕੀਤਾ ਕੋ ਕੋ ਕੇ ਪਰ ਜੇਕਰ ਇਥੇ ਬਿਆਨਤਾ ਸਾਹ ਦੋ ਸਾਲ ਹੋਰ ਬਚੜ ਰਹਿ ਜਾਂਦਾ ਤੇ ਤੁਹਾਨੂੰ ਕਿਤੇ ਪਾਗ ਵਾਲਾ ਮੁੰਡਾ ਨਹੀਂ ਝਾਉਣਾ ਸੀ ਹਾਲਾਤ ਇਹ ਬਣ ਗਏ ਸੀ ਐਕਸ਼ਨ ਦਾ ਰੈਕਸ਼ਨ ਪਰ ਜੇ ਕਿਸੇ ਨੂੰ ਤੁਸੀਂ ਅੱਜ ਇਹ ਤੁਸੀਂ ਕਰਦੇ ਹੋ ਕਿ ਪਾਪ ਕਮਾਉਣਿਓ ਭਾਈ ਪਾਪ ਪ੍ਰਮਾਤਮਾ ਵੇਖਦਾ ਮੈਂ ਤੁਹਾਨੂੰ ਪਹਿਲਾ ਵਾਰ ਇਹ ਕਹਿਣਾਗਾ ਦੇਖੋ ਪ੍ਰਮਾਤਮਾ ਤੇ ਜਿਹੜਾ ਬੰਦਾ ਭਰੋਸਾ ਕਰਦਾ ਉਹਨੂੰ ਪਤਾ ਹੁੰਦਾਗਾ ਜੇ ਮਾਰਿਆ ਬੇਗਨਾ ਉਹ ਤਾਂ ਪਤਾ ਹੈ ਕਿ ਤੁਸੀਂ ਫੜ ਕੇ ਮਾਰਿਆ ਦੂਰ ਲਿ ਜਾ ਕੇ ਮਾਰਿਆ ਤੁਸੀਂ ਤਰਸ ਜਰਾਂ ਨਾ ਖਾਦਾ ਹੁਣ ਤਾਂ ਨੂੰ ਸਾਰਾ ਪੰਜਾਬ ਕੀ ਸਾਰੇ ਜਿੱਥੇ ਪੰਜਾਬੀ ਵੱਸਦੇ ਆ ਪੁਲਿਸ ਵਾਲਿਆਂ ਨੂੰ ਲਾਹਨਤਾ ਪਾਉਂਦੇ ਆ ਹੁਣ ਤੁਸੀਂ ਇਹ ਦੱਸੋ ਜਿਹੜੇ ਬੰਦੇ ਨੂੰ ਇਹ ਜਿਹੇ ਲਾਹਨਤਾ ਪਹਿਣਾ ਉਸ ਜ਼ਿੰਦਗੀ ਜਿਉਣ ਦਾ ਉਹ ਬੰਦੇ ਦਾ ਕੀ ਫਾਇਦਾ ਜਿਹਨੂੰ ਇੰਨੀ ਲਾਹਨਤਾ ਪਹਿਣਾ ਚਾਰ ਸਪਿਰੋ ਲਾਹਨਤਾ ਪਹਿਣਾ ਤੇ ਅੱਜ ਉਹ ਬੰਦੇ ਜਿਉਂਦੇ ਆ ਮੈਂ ਕਹਿੰਦਾ ਜੋ ਬੰਦੇ ਮਰਿਆ ਨਾਲ ਵਾਧਾ ਅੱਜ ਉਹਨਾਂ ਦੇ ਪਰਿਵਾਰ ਦਾ ਹਾਲ ਜਾ ਕੇ ਪੁੱਛ ਲੋ ਉਹ ਪੁਲਿਸ ਵਾਲਿਆਂ ਦਾ ਪਰਿਵਾਰ ਵੀ ਦੁਖੀ ਹੋਊਗਾ ਉਹਨਾਂ ਤੋਂ ਇਹ ਸਾਡੇ ਬੰਦਿਆਂ ਤੇ ਸਾਨੂੰ ਇਹ ਯਕੀਨ ਨਹੀਂ ਸੀ ਕਿ ਇਹ ਝਾਲਮਪਲੇ ਵਿੱਚ ਪੈ ਜਾਣਗੇ ਠੀਕ ਆ ਕਿ ਭਾਈ ਤੁਸੀਂ ਨੌਕਰੀ ਕਰੋ ਸਰਕਾਰ ਦੀ ਤੁਸੀਂ ਨੌਕਰੀ ਬਜਾਓ ਠੀਕ ਆ ਕਿ ਵੇ ਕ੍ਰਾਈਮ ਹੁੰਦਾ ਉਹਨੂੰ ਤੁਸੀਂ ਰੋਕੋ ਉਹਨੂੰ ਤੁਸੀਂ ਫੜੋ ਫੜ ਕੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋ ਅਦਾਲਤ ਦਾ ਗਾਹਾਂ ਕੰਮ ਰਹਿ ਗਿਆ ਇਹ ਭਾਈ ਉਹਨੂੰ ਸਜ਼ਾ ਕਿੰਨੀ ਬਣਦੀ ਆ ਤੇ ਕਿੰਨੀ ਦੇਣੀ ਆ ਤੁਸੀਂ ਆਪ ਜੱਜ ਆਪ ਵਕੀਲ ਆਪ ਹੀ ਸਭ ਕੁਸ ਬਣ ਗਏ ਆ ਜੇਕਰ ਸਾਡੀਆਂ ਕੋਰਟਾਂ ਅਦਾਲਤਾਂ ਸਾਡੀਆਂ ਜੇਕਰ ਨਿਆਂ ਜਲਦੀ ਕਰਦੀਆਂ ਹੁੰਦੀਆਂ ਨਾ ਅੱਜ ਤਾਂ ਮੈਨੂੰ ਲੱਗਦਾ ਕਿ ਸਿੱਕ ਕੋ ਨੂੰ ਆ ਦੇਣ ਨਾ ਦੇਖਣੇ ਪੈਂਦੇ ਸਾਡੀਆਂ ਅਦਾਲਤਾਂ 30 30 ਸਾਲ 32 32 ਸਾਲ 40 40 ਸਾਲ ਲੰਗਾ ਦਿੰਦੀਆਂ ਸੱਜਨ ਕੁਮਾਰ ਵਰਗੇ ਦੋਸ਼ੀ ਜਗਦੀਸ਼ ਟੈਟਲ ਵਰਗੇ ਦੋਸ਼ੀ 40 40 ਸਾਲ ਹੋ ਗਏ ਕੱਲੇ ਸੱਜਨ ਕੁਮਾਰ ਨੂੰ ਸਜ਼ਾ ਹੋਈ ਆ ਸਿੱਖਾਂ ਦਾ ਸਰੇ ਆਮ ਕਤਲ ਆਮ ਕੀਤਾ ਤੇ ਫੇਰਾ ਅੱਜ ਬੇਸ਼ੱਕ ਚਲੋ ਸਜ਼ਾਵਾਂ ਮਿਲਦੀਆਂ ਨੇ ਜਿਨ੍ਹਾਂ ਨੇ 30 32 32 ਸਾਲ ਹੋ ਗਏ ਤੇ ਸਜ਼ਾਵਾਂ ਮਿਲਦੀਆਂ ਨੇ ਪਰ ਜੇਕਰ ਇਹ ਹੀ ਸਜ਼ਾਵਾਂ ਸਾਲ 2 ਸਾਲ 3 ਸਾਲਾਂ ਵੱਧ ਤੋਂ ਵੱਧ 4 ਸਾਲਾਂ ਦੇ ਵਿੱਚ ਜੇ ਸਜ਼ਾਵਾਂ ਮਿਲਣਾ ਨਰਪੱਖ ਜਾਂਚ ਕਰੇ ਤਾ ਮੈਨੂੰ ਲੱਗਦਾ ਕਿ ਇਹ ਜੀ ਝੂਠੇ ਪੁਲਿਸ ਮੁਕਾਬਲੇ ਬਹੁਤ ਘਟ ਜਾਣ ਤੇ ਜਿਹੜਾ ਕਿ ਇੱਕ ਸਜ਼ਾ ਵੀ ਇਹ ਜੀ ਹੋਣੀ ਚਾਹੀਵੇ ਜੇਕਰ ਅਣਕਵਾਰੀ ਹੋਵੇ ਸੀਬੀ ਅਣਕਵਾਰੀ ਕਰੇ ਤੇ ਉਹਨਾਂ ਦੋਸਿਆਂ ਨੂੰ ਸਜ਼ਾ ਜਨਨ ਕਿ ਡਬਲ ਹੋਣੀ ਚਾਹੀਦੀ ਆ ਜਨਨ ਕਿ 302 ਦਾ ਮਕਾਦਮਾ ਉਹਨਾਂ ਤੇ ਚਲਾ ਕੇ ਤੇ ਉਹਨਾਂ ਨੂੰ ਡਬਲ ਸਜ਼ਾਾਂ ਹੋਣੀਆਂ ਚਾਹੀਦੀਆਂ ਤੇ ਤੁਸੀਂ ਇਸ ਤੇ ਕੀ ਰਏ ਰੱਖਦੇ ਹੋ ਕਿ ਕੀ ਕਾਰਨ ਹੋ ਸਕਦਾ ਬੱਚੇ ਨੂੰ ਮਾਰਨ ਦਾ ਕਿਉਂ ਰੀਜਨ ਆ ਕੀ ਇਹਦੇ ਵਿੱਚ ਇੱਥੇ ਇੱਕ ਗੱਲ ਖੜੀ ਆ ਇਹ ਆਉਣ ਵਾਲੇ ਟਾਈਮ ਦੇ ਵਿੱਚ ਖਲਾਸੇ ਕਰਾਂਗੇ ਤੇ ਬਾਕੀ ਤੁਸੀਂ ਉਹਨਾਂ ਪੁਲਿਸ ਵਾਲਿਆਂ ਦੇ ਜਿਹੜਾ ਜਿਨ੍ਹਾਂ ਨੇ ਪਾਪ ਕਮਾਇਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਉਹ ਵੀ ਆਪਣੇ ਕਮੈਂਟ ਜ਼ਰੂਰ ਲਿਖਿਓ ਤੁਸੀਂ ਦੇਖਦੇ ਰਹੋ ਪੰਜਾਬੀ ਵਿਰਸਾ ਟੀਵੀ ਮੈਂ ਹਾਂ ਮਕਰਨ ਸਿੰਘ ਉੱਬਾ ਤੁਸੀਂ ਦੇਖ ਰਹੇ ਹੋ ਪੰਜਾਬੀ ਵਿਰਸਾ ਟੀਵੀ